C M ਮਾਨ ਦੇ ਖਿਲਾਫ ShiromaniAkaliDal ਦੇ ਵੱਲੋਂ ਡੈਫਰਮੇਸ਼ਨ ਦਾ ਕੇਸ ਕੀਤਾ ਜਾਏਗਾ। ਸੁਖ ਵਿਲਾਸ ਵਾਲੇ ਬਿਆਨ ਦੇ ਉੱਤੇ ਕਾਨੂੰਨੀ ਕਾਰਵਾਈ ਦੀ ਤਿਆਰੀ ਕੀਤੀ ਗਈ ਹੈ। ਸੀਐਮ ਆਪਣਾ ਝੂਠ ਕਬੂਲਣ ਜਾਂ ਹੋਵੇਗੀ ਕਾਰਵਾਈ, ਇਹ ShiromaniAkaliDal ਦੇ ਵੱਲੋਂ ਬਿਆਨ ਦਿੱਤਾ ਗਿਆ। ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਵੱਲੋਂ ਇਹ ਜਵਾਬ ਜਿਹੜਾ ਉਹ ਦਿੱਤਾ ਗਿਆ, ਇਹ ਪਲਟਵਾਰ ਕੀਤਾ ਗਿਆ। ਸੀਐਮ ਆਪਣਾ ਝੂਠ ਕਬੂਲਣ ਜਾਂ ਫਿਰ ਕਾਰਵਾਈ ਜਿਹੜੀ ਆ ਉਹ ਕੀਤੀ ਜਾਏ। ਤਾਂ buntyromana ShiromaniAkaliDal ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਹ ਗੱਲ ਕਹੀ ਗਈ ਹੈ ਕਿ ਸੁਖ ਵਿਲਾਸ ਵਾਲੇ ਬਿਆਨ ਦੇ ਉੱਤੇ ਕਾਨੂੰਨੀ ਕਾਰਵਾਈ ਦੀ ਅਸੀਂ ਤਿਆਰੀ ਕਰ ਰਹੇ ਹਾਂ, ਜਾਂ ਫਿਰ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਕਿਹਾ ਜਾਣਾ ਚਾਹੀਦਾ ਹੈ ਕਿ ਉਹਨਾਂ ਨੇ ਜੋ ਕੁਝ ਵੀ ਸੁਖ ਵਿਲਾਸ ਨੂੰ ਲੈ ਕੇ ਬੋਲਿਆ ਸੀ ਉਹ ਝੂਠ ਬੋਲਿਆ। ਉਹਨਾਂ ਨੇ ਜੋ ਪਾਲਿਸੀ ਦਾ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੈ, ਪਾਲਿਸੀ ਜੋ ਇਸ ਤਰੀਕੇ ਦੇ ਨਾਲ ਨਹੀਂ ਬਣਦੀ ਔਰ ਇਹ ਸੈਂਟਰ ਸਰਕਾਰ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ ਜਾਂ ਸੈਂਟਰ ਸਰਕਾਰ ਤੋਂ ਹੀ ਮਨਜ਼ੂਰੀ ਲੈ ਕੇ ਇਹ ਸਭ ਕੁਝ ਹੁੰਦਾ ਹੈ। ਪੰਜਾਬ ਸਰਕਾਰ ਦੇ ਹੱਥ ਵੱਸ ਅਜਿਹਾ ਕੁਝ ਵੀ ਨਹੀਂ ਹੁੰਦਾ। ਇਸ ਲਈ ਸੀਐਮ ਦੇ ਵੱਲੋਂ ਇਹ ਜਾਣ ਬੁੱਝ ਕੇ ਜਿਹੜਾ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ, ਇਹ ਝੂਠ ਬੋਲਿਆ ਗਿਆ ਔਰ ਇਸ ਦੇ ਉੱਤੇ ਅਕਾਲੀ ਦਲ ਦੇ ਵੱਲੋਂ ਡੈਫਰਮੇਸ਼ਨ ਦਾ ਕੇਸ ਜਿਹੜਾ ਉਹ ਕੀਤਾ ਜਾਏਗਾ। ਮਾਨਹਾਨੀ ਦੇ ਕੇਸ ਦੇ ਤਹਿਤ ਕਾਰਵਾਈ ਜਿਹੜੀ ਉਹ ਕਰਵਾਈ ਜਾਏਗੀ। ਸੁਖ ਵਿਲਾਸ ਵਾਲੇ ਬਿਆਨ ਦੇ ਉੱਤੇ ਹੁਣ ShiromaniAkaliDal ਪਲਟਵਾਰ ਹੁੰਦਾ ਹੋਇਆ ਪਲਟਵਾਰ ਕਰਦਾ ਨਜ਼ਰ ਆ ਰਿਹਾ। ਤਾਂ ਬੀਤੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਸੁਖ ਵਿਲਾਸ ਦੇ ਲਈ ਇੱਕ ਵੱਖਰੀ ਪਾਲਿਸੀ ਜਿਹੜੀ ਆ ਉਹ ਲਿਆਂਦੀ ਗਈ ਸੀ ਔਰ ਉਸੇ ਤਹਿਤ ਹੀ ਕਾਰਵਾਈ ਕੀਤੀ ਗਈ, ਉਸੇ ਤਹਿਤ ਹੀ ਇਹ ਹੋਟਲ ਬਣਾਇਆ ਗਿਆ ਔਰ ਇਸ ਦੇ ਨਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਸੁਖ ਵਿਲਾਸ ਦਾ ਨਾਂ ਵੀ ਕੁਝ ਹੋਰ ਹੈ, ਇਸ ਦਾ ਨਾਮ ਜਿਹੜਾ ਉਹ ਅਲੱਗ ਰੱਖਿਆ ਹੋਇਆ, ਪਰ ਇਹ ਸਿਰਫ ਔਰ ਸਿਰਫ ਸੁਖ ਵਿਲਾਸ ਜਿਹੜਾ ਉਹ ਅੱਖਾਂ 'ਚ ਘੱਟਾ ਪਾਉਣ ਕਰਕੇ ਲੋਕਾਂ ਨੂੰ ਇਸ ਤਰੀਕੇ ਨਾਲ ਗੁੰਮਰਾਹ ਕੀਤਾ ਜਾ ਰਿਹਾ। ਜਿਸ ਤੋਂ ਬਾਅਦ ShiromaniAkaliDal ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਪਲਟਵਾਰ ਕਰਕੇ ਕਿਹਾ ਗਿਆ ਕਿ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਜਾਂ ਫਿਰ ਸੀਐਮ ਨੂੰ ਇਹ ਮੰਨਣਾ ਚਾਹੀਦਾ ਹੈ, ਸੀਐਮ ਨੂੰ ਇਹ ਕਬੂਲ ਕਰਨਾ ਚਾਹੀਦਾ ਕਿ ਸੁਖ ਵਿਲਾਸ ਨੂੰ ਲੈ ਕੇ ਉਹਨਾਂ ਨੇ ਝੂਠ ਬੋਲਿਆ। ਤਾਂ ਇਹ ਸਾਰਾ ਮਾਮਲਾ ਆਖਰਕਾਰ ਭਖਿਆ ਕਿਉਂ, ਕਿਉਂ ਵਾਰ ਪਲਟਵਾਰ ਜਿਹੜਾ ਉਹ ਸ਼ੁਰੂ ਹੋਇਆ? ਸੀਐਮ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨੀ ਕੀ ਕੁਝ ਕਿਹਾ ਗਿਆ ਸੀ ਉਹ ਵੀ ਸੁਣਵਾਉਂਦੇ ਹਾਂ।
ਵੀ ਸਾਰਾ ਅਸੀਂ ਏਜੀ ਇਸ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ, ਵਿਧਾਨ ਸਭਾ ਚ ਲੈ ਕੇ ਆਵਾਂਗੇ, ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ। ਪਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਅਰਬ ਅੱਠ ਕਰੋੜ ਸੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਜਨਤਾ ਦਾ ਪੈਸਾ, ਗਰੀਬਾਂ ਦਾ, ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ। ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ।
ਸਰ, ਹੁਣ ਤਾਂ ਫੈਕਟ ਸਾਰੇ ਸਾਹਮਣੇ ਆ ਗਏ, ਤਾਂ ਪ੍ਰਾਪਰਟੀ ਹੁਣ ਸੀਲ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ, ਦੇਖ ਸਕਦੇ ਹਾਂ।
ਤੁਸੀਂ ਜੇਸੀਬੀਆਂ ਦੇਖਣੀ ਚਾਹੁੰਦੇ ਹੋ, ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਛੇਤੀ।
ਤਾਂ ਪ੍ਰਿਯੰਕਾ ਮਿੱਲੂ ਸਾਡੇ ਨਾਲ ਜੁੜੇ ਆ, ਇਸ ਖਬਰ ਤੇ ਵਧੇਰੇ ਜੋ ਜਾਣਕਾਰੀ ਉਹ ਲਵਾਂਗੇ। ਪ੍ਰਿਯੰਕਾ, ਅੱਜ ਜੋ ਪਲਟਵਾਰ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਇਲਜ਼ਾਮ ਲਗਾਏ ਸੀ, ਕੀ ਕੀ ਗੱਲਾਂ ਦਾ ਜ਼ਿਕਰ ਹੋਇਆ ਤੇ ਕਿਸ ਕਾਰਵਾਈ ਦਾ ਉਹ ਜ਼ਿਕਰ ਕਰ ਰਹੇ ਹੈ?
ਜੀ ਜਤਿੰਦਰ, ਅਸੀਂ ਦੇਖਿਆ ਬੀਤੇ ਦਿਨ ਜਿਸ ਤਰੀਕੇ ਨਾਲ CM ਮਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਤੋਂ ਪਹਿਲਾਂ ਵੀ ਹਾਲਾਂਕਿ ਬੜੀ ਵਾਰ ਉਹਨਾਂ ਨੇ ਜ਼ਿਕਰ ਕੀਤਾ ਕਿ ਸੁਖ ਵਿਲਾਸ ਦਾ ਜ਼ਿਕਰ ਉਹ ਬਾਰ-ਬਾਰ ਕਰਦੇ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਨੇ, ਆਪਣੀ ਮਰਜ਼ੀ ਦੇ ਨਾਲ ਚੇਂਜਸ ਕੀਤੇ ਨੇ, ਆਪਣੇ ਆਪ ਨੂੰ ਬੈਨੀਫਿਟ ਦੇਣ ਦੇ ਲਈ ਚੇਂਜਸ ਕੀਤੇ ਨੇ। ਸੋ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਅਸੀਂ ਬੜੀ ਜਲਦੀ ਕਾਰਵਾਈ ਕਰਾਂਗੇ। ਹਾਲਾਂਕਿ ਇਸ ਨੂੰ ਲੈ ਕੇ ਸਵਾਲ ਜਿਹੜੇ ਨੇ ਅੱਜ ਕੀਤੇ ਗਏ ਸੀ, ਚਾਹੇ ਵਿਰੋਧੀ ਧਿਰ ਕਾਂਗਰਸ ਹੋਵੇ, ਉਹਨਾਂ ਨੂੰ ਵੀ ਸਵਾਲ ਕੀਤੇ ਗਏ ਕਿਸ ਤਰ੍ਹਾਂ ਦੇਖਦੇ ਨੇ। ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਬਾਰ-ਬਾਰ ਮੀਡੀਆ ਸਟੇਟਮੈਂਟਸ ਨਾਲੋਂ ਚੰਗਾ ਕਿ ਤੁਸੀਂ ਕਾਰਵਾਈ ਕਰੋ। ਅਜਿਹਾ ਹੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬੰਟੀ ਰੋਮਾਣਾ, ਉਹਨਾਂ ਨੇ ਵੀ ਇਹੀ ਜ਼ਿਕਰ ਕੀਤਾ ਕਿ ਤੁਸੀਂ ਤਕਰੀਬਨ ਇਸ ਤੋਂ ਪਹਿਲਾਂ ਚਾਹੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਵੀ ਵਾਰ-ਵਾਰ ਸੁਖ ਵਿਲਾਸ ਦਾ ਜ਼ਿਕਰ ਕੀਤਾ, ਤੁਸੀਂ ਵੀ ਦੋ ਸਾਲ ਤੋਂ ਸਰਕਾਰ ਦੇ ਵਿੱਚੋਂ, ਤੁਹਾਡੇ ਵੱਲੋਂ ਵੀ ਵਾਰ-ਵਾਰ ਇਹੀ ਕਿਹਾ ਜਾਂਦਾ, ਲੇਕਿਨ ਤੁਸੀਂ ਜਾਂ ਤਾਂ ਜਿਹੜੇ ਸਬੂਤਾਂ ਤਹਿਤ ਇਹ ਸਭ ਸਾਰੀਆਂ ਚੀਜ਼ਾਂ ਪੇਸ਼ ਕਰੋ ਜਿਸ ਦੇ ਨਾਲ ਤੁਸੀਂ ਆਪਣੀ ਸਟੇਟਮੈਂਟ ਦੇ ਉੱਤੇ ਸਹੀ ਸਾਬਿਤ ਹੋਵੋ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਸਹੀ ਸਾਬਿਤ ਹੁੰਦੇ ਹੋ ਤਾਂ ਮੈਂ ਹਮੇਸ਼ਾ ਦੇ ਲਈ ਤੁਹਾਨੂੰ ਆਪਣਾ ਲੀਡਰ ਮੰਨਾਂਗਾ, ਨਹੀਂ ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਪਹਿਲਾਂ ਵੀ ਅਸੀਂ ਤੁਸੀਂ ਜਿਹੜੇ ਇਲਜ਼ਾਮ ਲਗਾਏ ਨੇ ਉਸ ਤੇ ਡੈਫਾਮੇਸ਼ਨ ਪਾਈ ਹੈ, ਤਾਂ ਹੁਣ ਅਗਲੀ ਵਾਰ ਵੀ ਤੁਸੀਂ ਡੈਫਾਮੇਸ਼ਨ ਦੇ ਲਈ ਤਿਆਰ ਹੋ। ਸੋ ਹੁਣ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਤੋਂ, ਕਿਉਂਕਿ ਵਾਰ-ਵਾਰ ਇਹ ਜ਼ਿਕਰ ਹੁੰਦਾ ਸੁਖ ਵਿਲਾਸ ਨੂੰ ਲੈ ਕੇ ਕਿ ਗਲਤ ਤਰੀਕਿਆਂ ਦੇ ਨਾਲ, ਗਲਤ ਪਾਲਿਸੀਜ਼ ਦੇ ਨਾਲ ਆਪਣੇ ਆਪ ਨੂੰ ਫਾਇਦੇ ਪਹੁੰਚਾਏ ਗਏ ਨੇ, ਸੋ ਹੁਣ ਇਸ ਨੂੰ ਲੈ ਕੇ ਕਿਹਾ ਜਾ ਸਕਦਾ ਜਿਸ ਤਰ੍ਹਾਂ ਅੱਜ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਇੱਕ ਵਾਰ ਫਿਰ ਤੋਂ ਡੈਫਾਮੇਸ਼ਨ ਦੀ ਤਿਆਰੀ ਕਰ ਰਹੇ ਹਾਂ। ਸੋ ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ, ਕਿਉਂਕਿ ਵਾਰ-ਵਾਰ ਪ੍ਰੈਸ ਕਾਨਫਰੰਸ ਕਰਕੇ ਇੱਕ ਦੂਜੇ ਤੇ ਜਿਹੜੀ ਚਾਹੇ ਪਿਛਲੀਆਂ ਸਰਕਾਰਾਂ ਹੋਣ ਚਾਹੇ ਹੁਣ ਦੀ ਮੌਜੂਦਾ ਸਰਕਾਰ ਹੋਵੇ, ਇੱਕ ਦੂਜੇ ਤੇ ਜਿਹੜੀ ਇਲਜ਼ਾਮਬਾਜ਼ੀ ਦੀ ਜਿਹੜੀ ਲਗਾਤਾਰ ਇੱਕ ਲੜੀ ਹੈ ਉਹ ਚੱਲਦੀ ਆ ਰਹੀ ਹੈ। ਹੁਣ ਕਿਸ ਹੋਰ ਮੁੱਦੇ ਤੇ ਡੈਫਾਮੇਸ਼ਨ ਦੀ ਤਿਆਰੀ, ਜਿਵੇਂ ਹੁਣ ਸੁਖ ਵਿਲਾਸ ਦਾ ਜ਼ਿਕਰ ਹੋ ਰਿਹਾ ਸੀ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਡੈਫਾਮੇਸ਼ਨ ਹੈ ਉਸ ਦੇ ਲਈ ਵੀ ਵਾਰ-ਵਾਰ ਉਹਨਾਂ ਨੂੰ ਚਾਹੀਦਾ ਕਿ ਹੁਣ ਤੋਂ ਹੁਣ ਤਰੀਕਾ ਜਿਹੜੀਆਂ ਨੇ ਭੁਗਤ ਲੈਣ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਹੁਣ ਫਿਲਹਾਲ ਤੁਸੀਂ ਸਰਕਾਰ ਦੇ ਵਿੱਚ, ਯਾਨੀ ਕਿ ਇੱਕ ਤਰ੍ਹਾਂ ਦੇ ਨਾਲ ਤੰਜ ਕੱਸਦੇ ਹੋਏ ਬੰਟੀ ਰੋਮਾਣਾ ਜਿਹੜੇ ਨੇ ਅੱਜ ਨਜ਼ਰ ਆਏ। ਜੀ
ਬੀਤੇ ਦਿਨੀ ਜੋ ਜ਼ਿਕਰ ਸੀਐਮ ਨੇ ਕੀਤਾ ਸੀ, ਤਾਂ ਕਿਹੜੇ ਇਹੋ ਜਿਹੇ ਤੱਥ ਆ ਜਿਸ ਦੇ ਆਧਾਰ ਦੇ ਉੱਤੇ ਉਹ ਕਹਿ ਰਹੇ ਆ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਰਵਾਈ ਜਾਏਗੀ, ਔਰ ਪੀਲੇ ਪੰਜੇ ਤੱਕ ਦਾ ਜ਼ਿਕਰ ਵੀ ਉਹਨਾਂ ਨੇ ਕਰ ਦਿੱਤਾ ਸੀ?
ਜੀ ਦੇਖੋ ਜਤਿੰਦਰ, ਅਸੀਂ ਜਿਵੇਂ ਦੇਖਿਆ ਉਹਨਾਂ ਨੇ ਵਾਰ-ਵਾਰ ਕਿਹਾ ਕਿ ਜ਼ਿਕਰ ਕੀਤਾ ਉਹਨਾਂ ਚੀਜ਼ਾਂ ਦਾ ਕਿ ਜਿਹੜੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਜਿਸ ਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਸੁਖ ਵਿਲਾਸ ਨੂੰ ਤੁਸੀਂ ਜਿਹੜੇ ਆਪਣੇ ਯਾਨੀ ਕਿ ਆਪਣੀ ਜਿਹੜੀ ਤੁਹਾਡੀ ਕੰਮਕਾਜ ਸੀ ਉਹਨਾਂ ਨੂੰ ਤੁਸੀਂ ਫਾਇਦੇ ਪਹੁੰਚਾਏ, ਸੌ ਪਰਸੈਂਟ ਤੁਸੀਂ ਰੀਇੰਬਰਸਮੈਂਟ ਜਿਹੜੀ ਹੈ ਸੀ ਐਲ ਯੂ ਤੇ ਉਹ ਤੁਸੀਂ ਸ਼ੁਰੂ ਕੀਤੀ, ਤੇ ਇਹ ਜਿਹੜਾ ਸਭ ਤੋਂ ਵੱਡਾ ਇਲਜ਼ਾਮ ਉਹਨਾਂ ਨੇ ਲਗਾਇਆ ਕਿ ਇਹ ਪਾਲਿਸੀ ਦੇ ਵਿੱਚ ਚੇਂਜਸ ਜਿਹੜੇ ਨੇ ਉਹ ਤੁਸੀਂ ਆਪਣੇ ਆਪ ਜਿਹੜੇ ਨੇ ਕੀਤੇ ਸੀ, ਆਪਣੇ ਆਪ ਨੂੰ ਫਾਇਦਾ ਪਹੁੰਚਾਉਣ ਦੇ ਲਈ ਕੀਤੇ ਸੀ। ਨਾ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਫਿਲਹਾਲ ਤੁਸੀਂ ਉਸ ਸਮੇਂ ਦਾ ਜ਼ਿਕਰ ਕਰ ਰਹੇ, ਲੇਕਿਨ ਹੁਣ ਦੀ ਤੁਸੀਂ ਇਨਵੈਸਟਮੈਂਟ ਪਾਲਿਸੀ ਦੇਖੋ ਕਿ ਪੰਜਾਬ ਦੇ ਵਿੱਚ ਕੋਈ ਵੀ ਇਨਵੈਸਟਮੈਂਟ ਤੱਕ ਕਰਨ ਨੂੰ ਰਾਜ਼ੀ ਨਹੀਂ ਹੈ, ਕਿਉਂਕਿ ਚਾਹੇ ਅਸੀਂ ਇਕੋ ਟੂਰਿਜ਼ਮ ਦੀ ਗੱਲ ਕਰ ਲਈਏ, ਇਕੋ ਟੂਰਿਜ਼ਮ ਦੀ ਪਾਲਿਸੀ ਜਿਹੜੀ ਹੈ ਅੱਜ ਵੀ ਐਗਜ਼ਿਸਟ ਕਰਦੀ ਹੈ। ਹਾਲਾਂਕਿ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਉਸ ਸਮੇਂ ਤੁਸੀਂ ਆਪਣੇ ਫਾਇਦੇ ਦੇ ਲਈ ਉਸ ਦੇ ਵਿੱਚ ਚੇਂਜਸ ਕੀਤੇ ਸੀ ਤੇ ਨਾਲ ਹੀ ਇਹ ਵੀ ਇਲਜ਼ਾਮ ਲਗਾਏ ਸੀ ਕਿ ਸੀਐਲਯੂ ਤੋਂ ਬਾਅਦ ਤੁਸੀਂ ਉਹਨਾਂ ਨੂੰ ਸਕ੍ਰੈਪ ਕਰ ਦਿੱਤਾ ਸੀ, ਯਾਨੀ ਕਿ ਉਸ ਸਮੇਂ ਪਾਲਿਸੀ ਬਣਾ ਕੇ ਆਪਣੇ ਫਾਇਦੇ ਦੇ ਲਈ ਉਸ ਤੋਂ ਬਾਅਦ ਉਸ ਪਾਲਿਸੀ ਨੂੰ ਚੇਂਜ ਕਰਕੇ ਸਕ੍ਰੈਪ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਅੱਜ ਬਕਾਇਦਾ ਡਾਕੂਮੈਂਟਸ ਦਿਖਾ ਕੇ ਕਿਹਾ ਕਿ ਹਾਲੇ ਫਿਲਹਾਲ ਟੂਰਿਜ਼ਮ ਜਿਹੜੀ ਈਕੋ ਟੂਰਿਜ਼ਮ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ, ਯਾਨੀ ਕਿ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਇਸ ਪਾਲਿਸੀ ਤਹਿਤ ਬੈਨੀਫਿਟ ਲਏ ਜਾ ਰਹੇ ਨੇ ਜਿੰਨੇ ਵੀ ਇੰਡਸਟਰੀਲਿਸਟ ਨੇ। ਸੋ ਅਜਿਹੇ ਜਿਹੜੇ ਇਲਜ਼ਾਮਬਾਜ਼ੀਆਂ ਲਗਾਣੀ ਸ਼ੁਰੂ ਹੋਈ ਸੀ, ਉਸ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਲੈ ਕੇ ਗਿਆਰਾਂ ਵੇਲੇ ਜਿੰਨੇ ਵੀ ਸੀਐਲਯੂਜ਼ ਹੋਏ ਸੀ, ਜਦੋਂ ਉਹਨਾਂ ਨੇ ਜ਼ਿਕਰ ਕੀਤਾ ਕਿ ਜਦੋਂ ਉਸ ਵੇਲੇ ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਜਿਹੜੇ ਨੇ ਉਹਨਾਂ ਦੀ ਕੈਬਨਿਟ ਸੀ, ਉਸ ਸਮੇਂ ਸੀਐਲਯੂ ਹੋਏ ਸੀ, ਕਿਉਂਕਿ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੁੰਦਾ, ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹੁੰਦਾ, ਉੱਥੋਂ ਜਾ ਕੇ ਚੈੱਕ ਵੀ ਕਰਾ ਕਰ।